ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜੁਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵਡ ਜੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾਂ ਤੱਕ ਦਰਸ ਨਿਹਾਰੀ। ਅਗੰਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਯੁਗ ਪੀੜੀ ਸੋਢੀਆਂ, ਨਿਹਚਲ ਨੀਵ ਉਸਾਰ ਖਿਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਲੱਲਾ ਬੇਗ ਪੈਂਤੀ ਹਜ਼ਾਰ ਸੈਨਾ ਲੈ ਕੇ ਨਥਾਣੇ ਦੀ ਢਾਬ ਤੇ ਪਹੁੰਚਿਆ, ਬਾਰ-ਬਾਰ ਹਮਲਾ ਕਰਦਾ। ਹੁਣ ਲੱਲਾ ਬੇਗ ਦੇ ਪੁੱਤਰ ਕਾਸਮ ਬੇਗ ਦੀ ਮੌਤ ਹੋ ਚੁੱਕੀ ਹੈ। ਆਪਣੇ ਇੱਕ ਵੱਡੇ ਸੂਰਮੇ ਦੀ ਮੌਤ ਵੇਖ ਕੇ ਬੜਾ ਝੁਰਿਆ ਤੇ ਅੱਖਾਂ 'ਚੋਂ ਅੱਥਰੂ ਚੱਲ ਪਏ। ਕਿਉਂ ਉਹਦੇ ਪਾਸ ਹੀ ਉਹਦੇ ਦੋਵੇਂ ਪੁੱਤਰ ਕਾਸਮ ਬੇਗ ਤੇ ਸ਼ਮਸ਼ ਬੇਗ ਖੜੇ ਸਨ। ਦੋਵਾਂ ਨੇ ਧੀਰਜ ਦਿੱਤੀ, ਆਖਿਆ ਅਸੀਂ ਦੋਵੇਂ ਜਾਂਦੇ ਹਾਂ, ਜੋ ਖੁਦਾ ਕਰੇ ਉਹ ਵੇਖਣਾ ਅਸੀਂ ਯੁੱਧ ਦਾ ਪਲਟਾ ਕਿਵੇਂ ਪਲਟਦੇ ਹਾਂ। ਦੋਵੇਂ ਭਾਈ ਅੱਗੇ ਹੋ ਕੇ ਯੁੱਧ ਕਰਨ ਲੱਗੇ। ਗੁਰੂ ਜੀ ਨੇ ਬਿਧੀ ਚੰਦ ਨੂੰ ਆਖਿਆ, ਬਿਧੀ ਚੰਦ ਦਾ ਟਾਕਰਾ ਕਾਸਮ ਬੇਗ ਦੇ ਨਾਲ ਹੋਇਆ, ਜਿਸ ਵਿੱਚ ਤਲਵਾਰ ਦੇ ਵਾਰ ਨਾਲ ਬਿਧੀ ਚੰਦ ਨੇ ਕਾਸਮ ਬੇਗ ਨੂੰ ਚੀਰ ਕੇ ਧਰਤੀ ਉੱਤੇ ਸੁੱਟਤਾ। ਜੈ ਜੈਕਾਰ ਕਰਦਾ ਹੋਇਆ ਗੁਰੂ ਜੀ ਪਾਸ ਆ ਗਿਆ। ਆਪਣੇ ਪੁੱਤਰ ਦੀ ਮੌਤ ਵੇਖ ਕੇ ਲੱਲਾ ਬੇਗ ਅੱਗੇ ਵੱਧ ਕੇ ਬੜੇ ਗੁੱਸੇ ਨਾਲ ਸਿੱਖਾਂ ਉੱਤੇ ਤੀਰਾਂ ਦੇ ਵਾਰ ਕਰਨ ਲੱਗਾ। ਭਾਈ ਜੇਠਾ ਜੀ ਨੇ ਬਹੁਤ ਬਹਾਦਰੀ ਨਾਲ ਦੁਸ਼ਮਣਾਂ ਦਾ ਟਾਕਰਾ ਕੀਤਾ, ਪਰ ਅੰਤ ਨੂੰ ਬਹੁਤੇ ਦੁਸ਼ਮਣਾਂ ਵਿੱਚ ਇਕੱਲਾ ਹੋਣ ਕਰਕੇ ਆਪਣੇ ਸਰੀਰ ਨੂੰ ਛਾਨਣੀ ਛਾਨਣੀ ਕਰਾ ਕੇ ਭਾਈ ਜੇਠਾ ਜੀ ਸ਼ਹੀਦੀ ਪ੍ਰਾਪਤ ਕਰ ਗਏ। ਲੱਲਾ ਬੇਗ ਨੇ ਆਪਣੇ ਜਵਾਨਾਂ ਨੂੰ ਸ਼ਾਬਾਸ਼ ਦੇ ਕੇ ਆਖਿਆ, ਇਸ ਤਰ੍ਹਾਂ ਹੀ ਗੁਰੂ ਨੂੰ ਘੇਰ ਕੇ ਮਾਰ ਦਿਓ। ਜੇਠਾ ਜੀ ਨੂੰ ਸ਼ਹੀਦ ਹੋਇਆਂ ਵੇਖ ਕੇ ਮਲਕ ਜਾਤੀ ਗੁੱਸੇ ਨਾਲ ਦੁਸ਼ਮਣ ਉੱਤੇ ਟੁੱਟ ਕੇ ਪੈ ਗਿਆ। ਉਹਦੇ ਸਾਹਮਣੇ ਜਦੋਂ ਸ਼ਮਸ਼ ਬੇਗ ਲਲਕਾਰਾ ਮਾਰ ਕੇ ਆਇਆ, ਮਲਕ ਜਾਤੀ ਤੇ ਉਹਨੂੰ ਤਲਵਾਰ ਦਾ ਇੱਕ ਅਜਿਹਾ ਭਰਵਾਂ ਵਾਰ ਕੀਤਾ, ਉਹਦੀ ਧੌਣ ਵੱਢੀ ਗਈ।
ਸਿਰ ਪਰ ਨਾਲ ਹੀ ਲਟਕਦੀ ਰਹੀ। ਉਹਦਾ ਘੋੜਾ ਉਹਨੂੰ ਇਸ ਹਾਲਤ ਵਿੱਚ ਧੂਹ ਕੇ ਪਿੱਛੇ ਲੈ ਗਿਆ। ਲੱਲਾ ਬੇਗ ਹੁਣ ਆਪਣੇ ਦੂਜੇ ਪੁੱਤਰ ਦੀ ਮੌਤ ਵੇਖ ਕੇ ਮੱਥੇ ਤੇ ਹੱਥ ਮਾਰ ਕੇ ਬੜਾ ਪਰੇਸ਼ਾਨ ਹੋਇਆ, ਆਪਣੇ ਜੀਵਨ ਦੀ ਵੀ ਆਸ ਹੁਣ ਲਾਹ ਬੈਠਾ। ਹੁਣ ਆਪਣੇ ਦੋਵਾਂ ਬਹਾਦਰ ਪੁੱਤਰਾਂ ਦੀ ਮੌਤ ਹੋਣ ਕਰਕੇ ਲੱਲਾ ਬੇਗ ਆਪ ਜਾਨ ਤਲੀ ਤੇ ਰੱਖ ਕੇ ਲੜਨ ਮਰਨ ਵਾਸਤੇ ਅੱਗੇ ਆਇਆ। ਆਪਣੇ ਜਵਾਨਾਂ ਨਾਲ ਇੱਕਦਮ ਤੀਰਾਂ ਗੋਲੀਆਂ ਦੀ ਬੁਛਾੜ ਨਾਲ ਹੱਲਾ ਕਰ ਦਿੱਤਾ। ਉਧਰ ਗੁਰੂ ਜੀ ਨੂੰ ਹਸਨ ਖਾਨ ਨੇ ਆਖਿਆ, ਮਹਾਰਾਜ, ਇਹ ਲੱਲਾ ਬੇਗ ਆਇਆ, ਇਹਦੇ ਆਪਣੇ ਦੋਵੇਂ ਪੁੱਤਰ ਯੁੱਧ ਵਿੱਚ ਮਾਰੇ ਗਏ ਨੇ, ਇਹ ਉਹਨਾਂ ਦਾ ਬਦਲਾ ਤੁਹਾਡੇ ਪਾਸੋਂ ਲੈਣਾ ਚਾਹੁੰਦਾ। ਇਹ ਗੱਲ ਸੁਣ ਕੇ ਗੁਰੂ ਜੀ ਨੇ ਆਪਣਾ ਘੋੜਾ ਛੇੜ ਕੇ ਲੱਲਾ ਬੇਗ ਦੇ ਸਾਹਮਣੇ ਚਲੇ ਗਏ ਤੇ ਲੱਲਾ ਬੇਗ ਨੇ ਲਲਕਾਰ ਕੇ ਆਖਿਆ, ਮੈਂ ਵੀ ਇਹੀ ਚਾਹੁੰਦਾ ਸੀ ਕਿ ਤੁਸੀਂ ਮੇਰੇ ਸਾਹਮਣੇ ਆਓ, ਮੈਂ ਤੁਹਾਡੀ ਬਹਾਦਰੀ ਵੇਖਾਂ। ਫਿਰ ਲੱਲਾ ਬੇਗ ਅਤੇ ਗੁਰੂ ਜੀ ਵੱਲੋਂ ਦਵੱਲੀ ਵਾਰ ਹੋਣ ਲੱਗੇ। ਲੱਲਾ ਬੇਗ ਦਾ ਘੋੜਾ ਗੁਰੂ ਜੀ ਦੇ ਵਾਰ ਨਾਲ ਜ਼ਖਮੀ ਹੋ ਕੇ ਡਿੱਗ ਪਿਆ। ਲੱਲਾ ਬੇਗ ਪੈਦਲ ਹੋ ਗਿਆ। ਉਹਨੂੰ ਵੇਖ ਕੇ ਗੁਰੂ ਜੀ ਵੀ ਪੈਦਲ ਹੋ ਗਏ। ਦੋਵੇਂ ਤਲਵਾਰਾਂ ਨਾਲ ਇੱਕ ਦੂਜੇ ਉੱਤੇ ਵਾਰ ਕਰਨ ਲੱਗੇ। ਫੈਸਲਾ ਕੁੰਨ ਯੁੱਧ ਵੇਖਣ ਵਾਸਤੇ ਦੋਵਾਂ ਪਾਸਿਆਂ ਤੋਂ ਸੈਨਿਕ ਆਪੋ ਆਪਣੇ ਥਾਵਾਂ ਤੇ ਖੜੇ ਹੋ ਕੇ ਹਾਰ ਜਿੱਤ ਦਾ ਫੈਸਲਾ ਉਡੀਕਣ ਲੱਗੇ ਨੇ। ਦੋਵਾਂ ਪਾਸਿਆਂ ਤੋਂ ਬੜੇ ਭਿਆਨਕ ਯੁੱਧ ਹੋਇਆ ਤੇ ਸੂਰਮੇ ਇੱਕ ਦੂਜੇ ਦੀ ਬਹਾਦਰੀ ਦੀ ਸ਼ਲਾਘਾ ਕਰਨ ਲੱਗੇ। ਅੰਤ ਨੂੰ ਸਮਾਂ ਵੇਖ ਕੇ ਗੁਰੂ ਜੀ ਨੇ ਇੱਕ ਇਹੋ ਜਿਹਾ ਵਾਰ ਕੀਤਾ, ਲੱਲਾ ਬੇਗ ਮੋਢੇ ਤੋਂ ਪਸਲੀ ਤੱਕ ਦੋ ਫਾੜ ਹੋ ਗਿਆ। ਉਹਦੀ ਲੋਥ ਧਰਤੀ ਉੱਤੇ ਡਿੱਗ ਕੇ ਤੜਫਣ ਲੱਗੀ। ਇਹ ਦੇਖ ਕੇ ਸਿੱਖਾਂ ਨੇ ਫਤਿਹ ਦੇ ਜੈਕਾਰੇ ਛੱਡ ਦਿੱਤੇ, ਜਿੱਤ ਦੇ ਵਾਜੇ ਵੱਜਣ ਲੱਗ ਪਏ। ਸ਼ਾਹੀ ਲਸ਼ਕਰ ਦੇ ਆਦਮੀ ਪਿੱਛੇ ਨੂੰ ਭੱਜਣ ਲੱਗੇ। ਸਿੱਖ ਉਹਨਾਂ ਤੇ ਟੁੱਟ ਕੇ ਪੈ ਗਏ, ਬਹੁਤ ਕੱਟ ਵੱਢ ਕਰਕੇ ਸੱਥਰ ਲਾਹ ਦਿੱਤੇ। ਇਸ ਤਰ੍ਹਾਂ ਜਦੋਂ ਯੁੱਧ ਦਾ ਮੈਦਾਨ ਛੱਡ ਕੇ ਸ਼ਾਹੀ ਸੈਨਾ ਭੱਜ ਗਈ, ਗੁਰੂ ਜੀ ਨੇ ਜੋਧ ਰਾਏ ਆਦਿਕ ਸਿੱਖਾਂ ਨੂੰ ਆਖਿਆ, ਆਪਣੇ ਫੱਟੜਾਂ ਦੀ ਮਰ੍ਹਮ ਪੱਟੀ ਕਰਕੇ ਫਿਰ ਸ਼ਹੀਦਾਂ ਨੂੰ ਇੱਕ ਥਾਂ ਇਕੱਠੇ ਕਰਕੇ ਇੱਕ ਵੱਡੇ ਅੰਗੀਠੇ ਉੱਤੇ ਇਹਨਾਂ ਦਾ ਸੰਸਕਾਰ ਕਰ ਦਿਓ। ਆਗਿਆ ਅਨੁਸਾਰ ਜਦੋਂ ਸ਼ਹੀਦਾਂ ਦੀ ਗਿਣਤੀ ਕੀਤੀ ਗਈ, ਜੋਧ ਰਾਏ ਨੇ ਦੱਸਿਆ, ਮਹਾਰਾਜ, ਆਪਣਾ ਇੱਕ ਹਜ਼ਾਰ ਦੋ ਸੌ ਯੋਧਾ ਸ਼ਹੀਦ ਹੋ ਗਿਆ, ਬਾਰਾਂ ਸੌ। ਤੇ ਸ਼ਾਹੀ ਸੈਨਾ ਮਰਿਆਂ ਦੀ ਗਿਣਤੀ ਕਰਨੀ ਕਠਿਨ ਹੈ, ਕਿਉਂਕਿ ਪੈਂਤੀ ਹਜ਼ਾਰ ਵਿੱਚੋਂ ਹਜ਼ਾਰਾਂ ਮਰ ਗਏ ਨੇ, ਹਜ਼ਾਰਾਂ ਹੀ ਫੱਟੜ ਹੋ ਕੇ ਲੁਕ ਛੁਪ ਗਏ ਨੇ, ਬਾਕੀ ਦੇ ਆਪਣੀਆਂ ਜਾਨਾਂ ਲੈ ਕੇ ਜੰਗਲ ਵਿੱਚ ਜਾ ਲੁਕੇ ਨੇ। ਗੁਰੂ ਜੀ ਨੇ ਲੱਲਾ ਬੇਗ ਅਤੇ ਉਹਦੇ ਦੋਵੇਂ ਪੁੱਤਰ ਕਾਸਮ ਬੇਗ, ਸ਼ਮਸ਼ ਬੇਗ ਅਤੇ ਦੋਵੇਂ ਸਰਦਾਰ ਕਮਰ ਬੇਗ, ਕਾਬਲ ਬੇਗ ਦੀਆਂ ਲੋਥਾਂ ਨੂੰ ਦੁਸ਼ਾਲੇ ਪਾ ਕੇ ਸਨਮਾਨ ਨਾਲ ਦਫਨ ਕਰਾ ਦਿੱਤਾ। ਜ਼ਖਮੀਆਂ ਦੀ ਮਰ੍ਹਮ ਪੱਟੀ ਕਰਾਈ, ਮੁਰਦਿਆਂ ਨੂੰ ਇਕੱਠੇ ਕਰਕੇ ਵੱਡੇ ਟੋਏ ਵਿੱਚ ਦਬਵਾ ਦਿੱਤਾ।
ਅਤੇ ਉਹਨੂੰ ਉੱਚਾ ਕਰਕੇ ਉੱਪਰ ਦੀਵਾਨ ਲਾ ਕੇ ਬੈਠਣਾ ਕੀਤਾ। ਯੁੱਧ ਦੇ ਮੈਦਾਨ ਵਿੱਚ ਆਪਣੇ ਯੋਧਿਆਂ ਨੂੰ ਡਿੱਗੇ ਹੋਏ ਸ਼ਸਤਰ ਗੁਰੂ ਜੀ ਨੇ ਸਾਰੇ ਇਕੱਠੇ ਕਰਵਾ ਕੇ ਉਹਨਾਂ ਦੀ ਸੰਭਾਲ ਕਰਵਾਈ। ਵੈਰੀ ਦਲਾਂ ਦੇ ਸ਼ਸਤਰ ਮੈਦਾਨ ਵਿੱਚੋਂ ਇਕੱਠੇ ਕਰਕੇ ਮੁਰਦਿਆਂ ਦੇ ਨਾਲ ਹੀ ਟੋਏ ਵਿੱਚ ਦਬਵਾ ਦਿੱਤੇ। ਉਪਰੰਤ ਘੋੜਿਆਂ ਨੂੰ ਦਾਣਾ ਪੱਠਾ ਪਾ ਕੇ ਸਿੱਖਾਂ ਨੇ ਆਪਣਾ ਲੰਗਰ ਤਿਆਰ ਕਰਕੇ ਛਕਿਆ। ਜਿੱਤ ਦੀ ਖੁਸ਼ੀ ਵਿੱਚ ਕੜਾਹ ਪ੍ਰਸ਼ਾਦ ਦੇ ਖੁੱਲ੍ਹੇ ਗੱਫੇ ਵਰਤਾਏ ਗਏ। ਸਤਿਗੁਰੂ ਜੀ ਦੀਵਾਨ ਲਗਾ ਕੇ ਥੜੇ ਉੱਪਰ ਬੈਠੇ ਹੋਏ ਸਨ। ਗੁਰੂ ਜੀ ਨੇ ਮਹਾਰਾਜ ਸਿੱਖ ਨੂੰ ਆਪਣੇ ਪਾਸ ਸੱਦ ਕੇ ਆਖਿਆ, ਜਿਹੜੀ ਤੂੰ ਯੁੱਧ ਦੇ ਮੈਦਾਨ ਵਿੱਚੋਂ ਕਮਰ ਬੇਗ ਦੀ ਬਹੁਤ ਸੁੰਦਰ ਕੀਮਤੀ ਤਲਵਾਰ ਲੈ ਕੇ ਪਾਸ ਰੱਖ ਲਈ ਆ ਨਾ, ਉਹ ਲਿਆ ਇਸ ਟੋਏ 'ਚ ਦੱਬ ਦਈਏ ਜਿੱਥੇ ਦੁਸ਼ਮਣਾਂ ਦੇ ਹੋਰ ਸ਼ਸਤਰ ਬਸਤਰ ਦਫਨਾਏ ਗਏ ਨੇ, ਉੱਥੇ ਦੱਬ ਦਈਏ, ਇਹਨੂੰ ਉੱਥੇ ਸੁੱਟ ਦੇ। ਦੁਸ਼ਮਣ ਦੀ ਕਿਸੇ ਚੀਜ਼ ਨੂੰ ਆਪਣੇ ਪਾਸ ਰੱਖਣਾ ਠੀਕ ਨਹੀਂ। ਕੀਮਤੀ ਤਲਵਾਰ ਦੇ ਲੋਭ ਕਰਕੇ ਜਦੋਂ ਮਹਾਰਾਜ ਨੇ ਤਿੰਨ ਵਾਰ ਗੁਰੂ ਜੀ ਨੂੰ ਕਹਿ ਦਿੱਤਾ ਵੀ ਉਹਦੇ ਪਾਸ ਕੋਈ ਤਲਵਾਰ ਨਹੀਂ, ਤਾਂ ਗੁਰੂ ਜੀ ਨੇ ਸੁਭਾਵਿਕ ਹੀ ਬਚਨ ਕਰਤਾ, ਜਿਸ ਤਲਵਾਰ ਨੂੰ ਤੂੰ ਲੋਭ ਵਸ ਹੋ ਕੇ ਆਪਣੇ ਪਾਸ ਰੱਖ ਲਿਆ, ਸਾਡਾ ਬਚਨ ਨਹੀਂ ਮੰਨਿਆ, ਉਹ ਜਦ ਤੱਕ ਤੇਰੇ ਕੋਲ ਰਹੇਗੀ ਤੇਰੀ ਕੁੱਲ ਵਿੱਚ ਚੱਲਦੀ ਰਹੇਗੀ, ਆਪਸ ਵਿੱਚ ਕੱਟ ਵੱਢ ਕਰਕੇ ਮਰਦੇ ਰਹੋਗੇ। ਸੋ ਗੁਰੂ ਜੀ ਦਾ ਵਾਕ ਸਿੱਧ ਹੋਇਆ। ਸੂਰਜ ਪ੍ਰਕਾਸ਼ ਭਾਈ ਸੰਤੋਖ ਸਿੰਘ ਜੀ ਲਿਖਿਆ ਕਿ ਅੱਜ ਤੱਕ ਇਹ ਸਿੱਧ ਹੋ ਰਿਹਾ। ਦੂਜੇ ਦਿਨ ਆਸਾ ਦੀ ਵਾਰ ਦੇ ਕੀਰਤਨ ਉਪਰੰਤ ਗੁਰੂ ਜੀ ਪਾਸ ਕਰਨ ਖਾਨ ਨੇ ਹੱਥ ਜੋੜ ਕੇ ਆਖਿਆ, ਮਹਾਰਾਜ ਹੁਣ ਮੈਨੂੰ ਕੀ ਹੁਕਮ ਹੈ? ਹੁਕਮ ਮੇਰੇ ਤੇ ਕਿਰਪਾ ਕਰਕੇ ਉਹ ਹੁਕਮ ਦਿਓ ਜਿਹਦੀ ਪਾਲਣਾ ਕਰਕੇ ਮੇਰਾ ਸਿਦਕ ਬਣਿਆ ਰਹੇ। ਹਸਨ ਖਾਨ ਨੇ ਆਖਿਆ, ਉਹਦੀ ਗੱਲ ਤੇ ਪ੍ਰਸੰਨ ਹੋ ਗਏ। ਗੁਰੂ ਜੀ ਆਂਹਦੇ, ਹੁਣ ਤੂੰ ਲੱਲਾ ਬੇਗ ਦੀ ਥਾਂ ਕਾਬਲ ਦਾ ਸੂਬਾ ਬਣ ਜਾਏਗਾ। ਇਸ ਸਮੇਂ ਤੂੰ ਆਪਣੇ ਨਾਲ ਯੁੱਧ ਵਿੱਚੋਂ ਬਚੇ ਹੋਏ ਸ਼ਾਹੀ ਸੈਨਾ ਦੇ ਜਵਾਨ ਅਤੇ ਘੋੜੇ ਲੈ ਕੇ ਬਾਦਸ਼ਾਹ ਪਾਸ ਚਲਿਆ ਜਾ, ਉਹਨੂੰ ਯੁੱਧ ਦੀ ਸਾਰੀ ਵਾਰਤਾ ਸੁਣਾਏਗਾ, ਉਹ ਤੇਰੇ ਤੇ ਪ੍ਰਸੰਨ ਹੋ ਕੇ ਤੈਨੂੰ ਕਾਬਲ ਦਾ ਸੂਬਾ ਬਣਾ ਦੇਵੇਗਾ। ਹਸਨ ਖਾਨ ਨੂੰ ਮਹਾਰਾਜ ਜੀ ਨੇ ਬਚਨ ਕੀਤਾ ਸੀ। ਹੁਣ ਗੁਰੂ ਜੀ ਦਾ ਬਚਨ ਮੰਨ ਕੇ ਹਸਨ ਖਾਨ ਤਿਆਰ ਹੋ ਗਿਆ। ਗੁਰੂ ਜੀ ਨੇ ਉਹਨੂੰ ਇੱਕ ਬਹੁਮੁੱਲਾ ਸਿਰੋਪਾਉ ਦੇ ਕੇ ਤੋਰਨਾ ਕੀਤਾ। ਗੁਰੂ ਜੀ ਦਾ ਬਚਨ ਮੰਨ ਕੇ ਹਸਨ ਖਾਨ ਤਿਆਰ ਹੋ ਗਿਆ। ਗੁਰੂ ਜੀ ਨੇ ਉਹਨੂੰ ਇੱਕ ਬਹੁਮੁੱਲਾ ਸਿਰੋਪਾਉ ਦੇ ਕੇ ਤੋਰਨਾ ਕੀਤਾ। ਹਸਨ ਖਾਨ ਬਾਦਸ਼ਾਹ ਨੂੰ ਯੁੱਧ ਦਾ ਹਾਲ ਦੱਸਣ ਵਾਸਤੇ ਫੌਜਾਂ ਨਾਲ ਕਿਵੇਂ ਬੀਤੀ, ਕੁਝ ਫੱਟੜ ਤੇ ਦੁਖੀ ਆਦਮੀਆਂ ਨੂੰ ਨਾਲ ਲੈ ਕੇ ਰਾਤ ਦਿਨ ਕਰਕੇ ਲਾਹੌਰ ਪਹੁੰਚ ਗਿਆ।
ਲਾਹੌਰ ਬਾਦਸ਼ਾਹ ਲੱਲਾ ਬੇਗ ਦੀ ਬਹੁਤ ਉਡੀਕ ਕਰ ਰਿਹਾ ਸੀ। ਉਹ ਦੋਵੇਂ ਘੋੜੇ ਲੈ ਕੇ ਅਤੇ ਗੁਰੂ ਨੂੰ ਫੜ ਕੇ ਕਦੋਂ ਪਹੁੰਚੇਗਾ। ਪਰ ਹਸਨ ਖਾਨ ਨੇ ਦਰਬਾਰ ਵਿੱਚ ਪਹੁੰਚ ਕੇ ਉਹਨੂੰ ਦੱਸਿਆ ਕਿ ਲੱਲਾ ਬੇਗ ਜਦੋਂ ਫੌਜ ਲੈ ਕੇ ਗੁਰੂ ਜੀ ਪਾਸ ਪਹੁੰਚਿਆ ਤਾਂ ਉਹਨੇ ਥੱਕੀ ਮਾਂਦੀ ਫੌਜ ਨੂੰ ਸਾਹ ਲੈਣ ਤੋਂ ਬਿਨਾਂ ਹੀ ਗੁਰੂ ਜੀ ਉੱਤੇ ਹੱਲਾ ਬੋਲਣ ਦਾ ਹੁਕਮ ਦੇ ਦਿੱਤਾ। ਸੈਨਾਪਤੀਆਂ ਨੇ ਵੀ ਆਖਿਆ ਕਿ ਅਤੇ ਮੈਂ ਵੀ ਉਹਨੂੰ ਬੜਾ ਸਮਝਾਇਆ, ਇਸ ਹਾਲਤ ਵਿੱਚ ਥੱਕੇ ਭੁੱਖੇ ਪਿਆਸੇ ਜਵਾਨਾਂ ਤੋਂ ਯੁੱਧ ਨਹੀਂ ਹੋ ਸਕੇਗਾ, ਇੱਕ ਦੋ ਦਿਨ ਠਹਿਰ ਜਾਓ। ਪਰ ਉਹਨੇ ਕਿਸੇ ਦੀ ਗੱਲ ਵੀ ਨਾ ਸੁਣੀ, ਅੱਧੀ ਰਾਤ ਸਮੇਂ ਹੱਲਾ ਬੋਲ ਦਿੱਤਾ। ਅੱਗੋਂ ਗੁਰੂ ਜੀ ਦੇ ਸਿੱਖ ਵੀ ਤਿਆਰ ਹੋ ਗਏ, ਸਾਹਮਣੇ ਹੋ ਕੇ ਦੋਵਾਂ ਪਾਸਿਆਂ ਤੋਂ ਤੀਰ ਛੁੱਟਣ ਲੱਗ ਪਏ। ਇਸ ਘਮਸਾਨ ਸਮੇਂ ਜਦੋਂ ਇੰਨੀ ਸਰਦੀ ਹੋ ਗਈ ਕਿ ਅਸਾਂ ਇਹ ਸਰਦੀ ਕਦੇ ਪਹਿਲਾਂ ਨਹੀਂ ਵੇਖੀ, ਸਾਡੇ ਸਿਪਾਹੀਆਂ ਦੇ ਹੱਥਾਂ ਵਿੱਚੋਂ ਹਥਿਆਰ ਡਿੱਗ ਡਿੱਗ ਜਾਂਦੇ ਸਨ, ਸਾਰੇ ਜਵਾਨ ਸਰਦੀ ਨਾਲ ਜੁੜ ਗਏ, ਕਿਸੇ ਪਾਸਿਓਂ ਹਿੱਲਿਆ ਵੀ ਨਹੀਂ ਸੀ ਜਾਂਦਾ। ਉਧਰ ਗੁਰੂ ਜੀ ਦੇ ਸਿੱਖ ਅੰਗੀਠੇ ਬਾਲ ਕੇ ਅੱਗਾਂ ਸੇਕ ਰਹੇ ਸਨ, ਉਹ ਇੱਕਦਮ ਸਾਡੇ ਉੱਤੇ ਟੁੱਟ ਕੇ ਪੈ ਗਏ। ਸਾਡੇ ਜਵਾਨ ਤੇ ਘੋੜੇ ਵੀ ਬੇਅੰਤ ਮਾਰ ਦਿੱਤੇ। ਦਿਨ ਚੜ੍ਹੇ ਤੱਕ ਤੀਜਾ ਹਿੱਸਾ ਸੈਨਾ ਦੇ ਜਵਾਨ ਬਿਨਾਂ ਮਾਰੇ ਹੀ ਮਰ ਗਏ। ਫਿਰ ਜਦੋਂ ਦਿਨ ਚੜ੍ਹੇ ਲੜਾਈ ਹੋਈ, ਉਸ ਵਿੱਚ ਗੁਰੂ ਜੀ ਦੇ ਹੱਥੋਂ ਕਾਬਲੀ ਬੇਗ ਮਾਰਿਆ ਗਿਆ। ਇਸ ਤਰ੍ਹਾਂ ਫਿਰ ਲੱਲਾ ਬੇਗ ਨੂੰ ਗੁਰੂ ਜੀ ਨੇ ਮਾਰਤਾ। ਸਾਰੇ ਯੁੱਧ ਵਿੱਚ ਗੁਰੂ ਜੀ ਦੇ ਚਾਰ ਹਜ਼ਾਰ ਜਵਾਨਾਂ ਵਿੱਚੋਂ ਕੇਵਲ ਬਾਰਾਂ ਸੌ ਮਰੇ। ਪੈਂਤੀ ਹਜ਼ਾਰ ਸ਼ਾਹੀ ਲਸ਼ਕਰ ਲੱਲਾ ਬੇਗ ਦੇ ਨੀਤੀ ਹੋਣ ਕਾਰਨ ਯੁੱਧ ਭੂਮੀ ਵਿੱਚ ਸਦਾ ਲਈ ਨੀਂਦ ਦੀ ਸਦਾ ਨੀਂਦ ਦੀ ਨੀਂਦ ਸੌਂ ਗਏ। ਉਹਨਾਂ ਵਿੱਚੋਂ ਕੇਵਲ ਇੱਕ ਸੌ ਸਵਾਰ ਬਚਿਆ ਜਿਹੜਾ ਮੇਰੇ ਨਾਲ ਆਇਆ। ਹਸਨ ਖਾਂ ਤੋਂ ਸਾਰੀ ਗੱਲ ਗੱਲ ਸੁਣ ਕੇ ਸ਼ਾਹਜਹਾਨ ਬੜਾ ਹੈਰਾਨ ਹੋਇਆ। ਉਹਨੇ ਹਸਨ ਖਾਂ ਵੱਲ ਵੇਖ ਕੇ ਆਪਣੇ ਸਰਦਾਰਾਂ ਨੂੰ ਆਖਿਆ, ਇਹ ਮੈਨੂੰ ਅਕਲਮੰਦ ਤੇ ਨੀਤੀ ਨਿਪੁੰਨ ਜਾਪਦਾ, ਮੈਂ ਚਾਹੁੰਦਾ ਇਹਨੂੰ ਲੱਲਾ ਬੇਗ ਦੀ ਥਾਂ ਕਾਬਲ ਦਾ ਸੂਬਾ ਬਣਾ ਦਿੱਤਾ ਜਾਵੇ। ਪਾਸ ਬੈਠੇ ਵਜ਼ੀਰ ਖਾਨ ਨੇ ਆਖਿਆ, ਹਜ਼ੂਰ, ਇਹ ਫਰਮਾਨ ਠੀਕ ਹੈ, ਇਸ ਪਦਵੀ ਦੇ ਯੋਗ ਹੈ। ਬਾਦਸ਼ਾਹ ਨੇ ਸਿਰੋਪਾਵ ਦੇ ਕੇ ਹਸਨ ਖਾਨ ਨੂੰ ਸੂਬਾ ਥਾਪ ਕੇ ਕਾਬਲ ਭੇਜ ਦਿੱਤਾ। ਇਸ ਤਰ੍ਹਾਂ ਗੁਰੂ ਜੀ ਦੇ ਵਰ ਨਾਲ ਹਸਨ ਖਾਂ ਕਾਬਲ ਦਾ ਸੂਬਾ ਹੋ ਗਿਆ, ਆਪਣਾ ਲਸ਼ਕਰ ਲੈ ਕੇ ਕਾਬਲ ਪਹੁੰਚ ਗਿਆ। ਗੁਰੂ ਜੀ ਨਥਾਣੇ ਦੇ ਯੋਧੇ ਸਥਾਨ ਤੇ ਅੱਠ ਦਿਨ ਡੇਰਾ ਕਰਕੇ ਦੀਵਾਨ ਲਾਉਂਦੇ, ਦਰਸ਼ਨ ਅਭਿਲਾਖੀ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰਦੇ। ਅੱਠਵੇਂ ਦਿਨ ਜੋਧ ਰਾਏ ਨੇ ਬੇਨਤੀ ਕੀਤੀ, ਮਹਾਰਾਜ, ਹੁਣ ਕੰਮ ਸਾਰਾ ਫਤਿਹ ਹੋ ਗਿਆ, ਪਿੱਛੋਂ ਹੋਰ ਕਿਸੇ ਦੇ ਆਉਣ ਦੀ ਕੋਈ ਆਸ ਨਹੀਂ। ਇਸ ਵਾਸਤੇ ਆਪ ਹੁਣ ਕਾਂਗੜ ਮੇਰੇ ਘਰ ਚੱਲ ਕੇ ਚਰਨ ਪਾਓ, ਦਾਸ ਨੂੰ ਸੇਵਾ ਦਾ ਮਾਣ ਬਖਸ਼ੋ। ਫਿਰ ਜੋਧ ਰਾਏ ਦੇ ਭਾਈ ਸਲੇਮ ਸ਼ਾਹ ਨੇ ਵੀ ਹੱਥ ਜੋੜ ਕੇ ਬੇਨਤੀ ਕੀਤੀ। ਦੋਵਾਂ ਭਰਾਵਾਂ ਦੀ ਸ਼ਰਧਾ ਤੇ ਪ੍ਰੇਮ ਵੇਖ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ, ਉਹਨਾਂ ਨਾਲ ਜਾਣ ਵਾਸਤੇ ਤਿਆਰ ਹੋ ਗਏ। ਇੰਨੇ ਨੂੰ ਇੱਕ ਸਿੱਖ ਸੇਵਾਦਾਰ ਨੇ ਆਣ ਕੇ ਦੱਸਿਆ, ਮਹਾਰਾਜ, ਆਪ ਦਾ ਦਿਲਬਾਗ ਘੋੜਾ, ਜਿਹਦਾ ਨਾਮ ਆਪ ਜੀ ਨੇ ਜਾਨ ਭਾਈ ਰੱਖਿਆ ਹੋਇਆ, ਆਪਣੇ ਸਾਥੀ ਗੁਲਬਾਗ ਦੀ ਮੌਤ ਕਰਕੇ ਘਾਹ ਦਾਣਾ ਨਹੀਂ ਖਾਂਦਾ, ਉਹਦਾ ਵੈਰਾਗ ਕਰਕੇ ਬਹੁਤ ਦੁਖੀ ਤੇ ਉਦਾਸ ਹੈ। ਅੰਤਰਜਾਮੀ ਗੁਰੂ ਜੀ ਨੇ ਜਾਨ ਭਾਈ ਪਾਸ ਆਣ ਕੇ ਉਹਨੂੰ ਥਾਪੜਾ ਦਿੱਤਾ, ਆਖਿਆ, ਜਾਨ ਭਾਈ, ਇੱਕ ਦਿਨ ਸਭ ਕਿਸੇ ਨੇ ਵਿਛੜਨਾ, ਇਸ ਕਰਕੇ ਤੂੰ ਵੈਰਾਗ ਨੂੰ ਤਿਆਗ ਕੇ ਘਾਹ ਖਾਣਾ ਸ਼ੁਰੂ ਕਰ ਦੇ। ਗੁਰੂ ਜੀ ਦੇ ਇਸ ਪਿਆਰ ਭਰੇ ਬਚਨ ਨੂੰ ਸੁਣ ਕੇ ਜਾਨ ਭਾਈ ਘਾਹ ਪੱਠਾ ਖਾਣ ਲੱਗ ਪਿਆ। ਉਪਰੰਤ ਗੁਰੂ ਜੀ ਨੇ ਜੋਧ ਰਾਏ ਆਦਿਕ ਸਿੱਖਾਂ ਨਾਲ ਬਚਨ ਕੀਤਾ ਕਿ ਸਾਡੇ ਇਸ ਯੁੱਧ ਦੇ ਗੱਡੇ ਹੋਏ ਝੰਡੇ ਦਾ ਜੋ ਸਥਾਨ ਹੈ, ਇਹਦਾ ਨਾਮ ਅੱਜ ਤੋਂ ਗੁਰੂ ਸਰ ਹੈ। ਇਹ ਇੱਕ ਪਵਿੱਤਰ ਤੀਰਥ ਹੈ, ਜਿਹੜਾ ਵੀ ਨਰ ਨਾਰੀ ਇਸ ਵਿੱਚ ਸ਼ਰਧਾ ਨਾਲ ਆਣ ਕੇ ਇਸ਼ਨਾਨ ਕਰੇਗਾ, ਉਹਦੇ ਪਾਪਾਂ ਦਾ ਨਾਸ ਹੋ ਜਾਵੇਗਾ, ਉਹਦੀ ਮਨੋਕਾਮਨਾ ਪੂਰੀ ਹੋਵੇਗੀ। ਇਸ ਤਰ੍ਹਾਂ ਦੇ ਬਚਨ ਕਰਕੇ ਗੁਰੂ ਜੀ ਨੇ ਰਾਤ ਵਿਸਰਾਮ ਕਰਕੇ ਦੂਜੇ ਦਿਨ ਜਾਨ ਭਾਈ ਉੱਤੇ ਸਵਾਰੀ ਕਰਕੇ ਕਾਂਗੜ ਨੂੰ ਚੱਲਣਾ ਕੀਤਾ। ਗੁਰੂ ਜੀ ਦੇ ਨਾਲ ਹੀ ਸਿੱਖ ਸੂਰਮਿਆਂ ਦੀ ਸੈਨਾ ਵੀ ਵਾਜਿਆਂ ਗਾਜਿਆਂ ਨਾਲ ਨਿਸ਼ਾਨ ਝੁਲਾਉਂਦੀ ਹੋਈ ਕਾਂਗੜ ਨੂੰ ਚੱਲ ਪਈ ਹੈ। ਸਤਿਗੁਰ ਜੀ ਰਸਤੇ 'ਚ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ, ਨਿਹਾਲ ਕਰਦੇ ਤੇ ਸਾਰੀਆਂ ਸੰਗਤਾਂ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਚਾਰਨ ਕਰਦੀਆਂ ਮਹਾਰਾਜ ਜੀ ਦੇ ਨਾਲ ਤੁਰੀਆਂ ਜਾ ਰਹੀਆਂ ਨੇ।